ਹੋਰ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਜਾਂ ਬਲੌਗਾਂ 'ਚ ਵੀ ਆਪਾਂ ਸੇਵਾ ਤੇ ਆਏ ਹੋਏ ਸੀ ਡੇਰਾ ਬਾਬਾ ਨਾਨਕ ਕਰਾਹਾਂ ਦੀ ਖੇਤ ਪੱਧਰਿਆਂ ਦੀ ਸੇਵਾ ਤੇ। ਅੱਜ ਆਪਾਂ ਚੱਲਾਂ, ਕੱਲ੍ਹ ਨੂੰ ਤੁਰਾਂਗੇ ਇੱਥੋਂ ਵਾਪਸੀ ਲਈ। ਤੇ ਸ਼ਾਮ ਨੂੰ ਹੁਣ ਟਰੈਕਟਰ ਟਰੂਟਰ ਧਵਾ ਕੇ ਕਰਾਹਾਂ ਕਰੂਹਾਂ ਦੀ ਸੈਟਿੰਗ ਕਰਨ ਲੱਗ ਗਏ ਸੀਗੇ। ਜਿਹੜਾ ਲੱਦਣਾ ਟਰੈਕਟਰ ਉਹ ਲੱਦ ਲਾਂਗੇ ਤੇ ਜਿਹੜਾ ਲੈ ਕੇ ਜਾਣੇ ਆ ਉਹ ਲੈ ਜਾਂਗੇ। ਉੱਕਣ ਉੱਕਣ ਦੇਖਦੇ ਆ ਕਿਵੇਂ ਆਉਂਦੀ ਆ ਸੈਟਿੰਗ। ਤੇ ਪਹਿਲਾਂ ਕਰਾਹ ਕਰੂ ਕੱਢ ਦਿਆਂਗੇ, ਫਿਰ ਦੇਖਦੇ ਆ ਕਿਹੜਾ ਟਰੈਕਟਰ ਵਿੱਚ ਚਾੜਨਾ ਤੇ ਕਿਹੜਾ ਮੂਹਰੇ ਪਾ ਕੇ ਲੈ ਕੇ ਜਾਣਾ, ਕਿਹਦੇ ਮਗਰ ਡੋਲੂ ਕਰਾਹ ਪਾਉਣੇ ਆ। ਅੱਗੇ ਬਣੇ ਰਹੋ ਬਲੌਗ ਦੇ ਵਿੱਚ, ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਜਿਵੇਂ ਕਿ ਤੁਸੀਂ ਹਜੇ ਵੀ ਪਾਣੀ ਇੱਥੇ ਖੜਾ ਹੈਗਾ। ਕਹਿੰਦੇ ਇੱਥੇ ਤੱਕ ਪਾਣੀ ਆ ਗਿਆ ਸੀਗਾ, ਗੁਰੂ ਘਰ ਤੱਕ ਤਾਂ ਨਹੀਂ ਪਰ ਪਹੁੰਚਿਆ। ਆ ਜਮਾ ਇੱਥੇ ਤੱਕ ਬੋਰੀਆਂ ਦਾ ਤੇ ਬੰਨ ਬਣਾ ਕੇ ਲਾਉਣ ਦੀ ਤਿਆਰੀ ਚੱਲਦੀ ਸੀਗੀ, ਜਾਣੀ ਇੱਥੇ ਪੂਰੀ ਵੀ ਜੇ ਕਿਤੇ ਬਾਈ ਚਾਂਸ ਆਉਂਦਾ ਵੀ ਆ ਪਾਣੀ ਤਾਂ ਹੱਲ ਹੋ ਜਾਊਗਾ। ਬਹੁਤ ਬੋਰੀਆਂ ਭਰ ਭਰ ਰੱਖੀਆਂ ਪਈਆਂ ਨੇ ਸੰਗਤ ਦੀਆਂ। ਮਿੱਟੀ ਪਹਿਲਾਂ ਹੀ ਲਿਆ ਕੇ ਟਿੱਬੇ ਲਾਤੇ ਸੀਗੇ ਉਰੇ ਵੀ ਮੂਹਰੇ ਉੱਥੇ ਲਾ ਦਾਂਗੇ। ਤੇ ਆਹ ਦੇਖ ਸਕਦੇ ਹੋ ਹਜੇ ਵੀ ਪਾਣੀ ਜਾਣੀ ਖੜਾ ਹੈਗਾ ਬਹੁਤ ਏਰੀਏ 'ਚ, ਇੱਥੇ ਤੱਕ ਆ ਗਿਆ ਸੀਗਾ ਪਾਣੀ। ਜਾਣੀ ਯਾਰ ਜਿੱਥੇ ਜਿੱਥੇ ਪਾਣੀ ਖੜ ਗਿਆ ਉੱਥੇ ਤਾਂ ਫਸਲਾਂ ਲਗਭਗ ਤਬਾਹ ਹੀ ਨੇ ਜਮਾਂ। ਉਹ ਪਰੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਵੀ ਜਮਾਂ ਹਰੇ ਭਰੇ ਚੌਲ ਖੜੇ ਆ ਜਿੱਥੇ ਪਾਣੀ ਘੱਟ ਆਇਆ ਉੱਚੀ ਥਾਂ ਤੇ। ਨੀਵੀਆਂ ਥਾਵਾਂ ਤੇ ਜਿਹੜੇ ਖੱਤੇ ਸੀ ਉਹਨਾਂ 'ਚ ਪਾਣੀ ਹਜੇ ਵੀ ਖੜਾ ਹੈਗਾ ਬਹੁਤ ਜ਼ਿਆਦਾ। ਆਹ ਆਪਾਂ ਲੱਦਣ ਲੱਗ ਗਏ ਸੀਗੇ ਟਰੈਕਟਰ, ਮਨੂ ਵਾਲਾ ਟਰੈਕਟਰ ਇੱਧਰ ਲੱਦ ਲਾਂਗੇ ਇਹਦੇ ਵਿੱਚ ਟਰਾਲੇ 'ਚ, ਤੇ ਬਾਕੀ ਹੋਰ ਦੇਖਦੇ ਆ ਜਾਂ ਇੱਕ ਟਰੈਕਟਰ ਹੋਰ ਕੋਈ ਲੱਦ ਲਾਂਗੇ ਜਿਹੜਾ ਵੀ ਲੋਟ ਆਊਗਾ। ਤੇ ਅੱਗੇ ਅੱਗੇ ਬਣੇ ਰਹੋ ਬਲੌਗ ਦੇ ਵਿੱਚ, ਦੇਖਦੇ ਆ ਵੀ ਕਿਹੜਾ ਟਰੈਕਟਰ ਦੀ ਕਿਵੇਂ ਸੈਟਿੰਗ ਆਉਂਦੀ ਆ। ਲੈ ਵੀ ਲੱਗ ਜੂ ਪਤਾ ਚੋਬਰ ਦੇ ਜ਼ੋਰ ਦਾ। ਕੱਢ ਲੂ ਚਾਚਾ ਕੱਲਾ ਇਹ। ਇਹ ਜਿੰਮ ਵੀ ਲਾਉਂਦਾ ਐ ਤਾਂ, ਐ ਤਾਂ ਜਿੰਮ ਵੀ ਲਾਉਂਦਾ। ਭਾਰਾ
ਜ਼ੋਰ ਨਾਲ ਨੀ ਨਿਕਲਦਾ, ਦਿਮਾਗ ਨਾਲ ਨਿਕਲਦਾ ਹੈ।
ਨਾ ਫਿਰ ਦਿਮਾਗ ਤੇਰੇ ਕੋਲ ਹੈ ਨਹੀਂਗਾ।
ਉਹ ਨਹੀਂ, ਇਕੱਲੇ ਵਾਲਾ ਨਹੀਂ ਹੈਗਾ।
ਅੱਛਾ ਦੋ ਜਾਣੇ ਦੇ ਦਿਮਾਗ ਨਾਲ ਨਿਕਲਦਾ ਕਿ ਪਰ ਇਹਨੂੰ ਰੱਖ ਟਾਇਰ ਥੱਲੇ ਨਾ ਆ ਜੇ। ਚੱਲ ਲਿਆ ਚਾਚਾ ਟਰੈਕਟਰ। ਲਓ ਵੀ ਮਨੂ ਕਹਿੰਦਾ ਸੀਗਾ ਨਾ ਮੇਰੇ ਵਾਲਾ ਲੱਦ ਲਿਓ ਲੱਦ ਲਿਓ, ਚੱਲ ਉਹਦੇ ਦਿਲ ਦੀ ਪੂਰੀ ਕਰਤੀ, ਲੱਦ ਹੀ ਲਿਆ ਉਹਦੇ ਵਾਲਾ ਫਿਰ।
ਪਹਿਲਾਂ ਡਾਕਟਰ ਵਾਲਾ ਚਾੜਿਆ ਸੀਗਾ ਇੱਥੇ, ਹੁਣ ਡਾਕਟਰ ਵਾਲੇ ਦੀ ਥਾਂ ਤੇ ਹੁਣ ਮਨੂ ਵਾਲਾ ਟਰੈਕਟਰ ਚਾੜ ਲਿਆ। ਲਓ ਵੀ ਆਹ ਹੈਗਾ ਡੇਰਾ ਬਾਬਾ ਨਾਨਕ ਦਾ ਬਾਜ਼ਾਰ, ਦੇਖ ਸਕਦੇ ਹੋ ਬੈਕ ਸਾਈਡ ਤੇ ਜਿਹੜਾ ਗੇਟ ਆ ਉੱਥੋਂ ਨਿਕਲਣ ਸਾਰ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਕੱਲੀ ਕੱਲੀ ਦੁਕਾਨ ਤੇ ਪੰਜਾਬੀ 'ਚ ਬੋਰਡ ਲਾਏ ਹੋਏ ਨੇ। ਸਾਨੂੰ ਤਾਂ ਵੀ ਜਦੋਂ ਵੀ ਕਿਸੇ ਚੀਜ਼ ਦੀ ਲੋੜ ਪਈ, ਆਹ ਦੁਕਾਨ ਜੀ ਤੋਂ ਇੱਕ ਤੋਂ ਹੀ ਸਾਰਾ ਕੁਝ ਮਿਲ ਗਿਆ। ਆਹ ਦੁਕਾਨ ਤੋਂ ਇੱਕ ਤੋਂ ਹੀ ਸਾਰਾ ਕੁਝ ਮਿਲ ਗਿਆ, ਹਨਾ ਚਾਚਾ? ਮੈਂ ਕਿਹਾ ਜਿੰਨੀਆਂ ਕੁ ਵੀ ਚੀਜ਼ਾਂ ਦੀ ਲੋੜ ਪਈ ਆਹ ਦੁਕਾਨ ਤੋਂ ਮਿਲ ਗਿਆ,
ਸਾਰਾ ਕੁਛ, ਇਲੈਕਟ੍ਰੀਸ਼ਨ ਵੀ ਆ, ਕਰਿਆਨੇ ਦਾ ਸਮਾਨ ਵੀ ਆ, ਮਨਿਆਰੀ ਦਾ ਸਮਾਨ ਵੀ ਆ, ਸਾਰਾ ਕੁਛ ਹੀ ਆ।
ਸਾਰਾ ਕੁਝ ਇੱਕ ਦੁਕਾਨ ਤੋਂ ਹੀ ਮਿਲ ਗਿਆ, ਹਨਾ?
ਹਾਂ,
ਉਰੇ ਹੀ ਸਰ ਜਾਂਦਾ ਜੀ ਨੇੜੇ। ਜੇ ਕਹੋ ਜੇ ਕੋਈ ਆਉਣਾ, ਜੇ ਕਿਸੇ ਨੇ ਆਉਣਾ ਵੀ ਆ, ਕਿਸੇ ਵੀ ਚੀਜ਼ ਦੀ ਉਰੇ ਆ ਕੇ ਲੋੜ ਪੈਂਦੀ ਆ, ਡੇਰਾ ਬਾਬਾ ਨਾਨਕ ਗੁਰੂ ਘਰ ਆਹ ਦੁਕਾਨ ਤੋਂ ਲੈ ਸਕਦੇ। ਲਗਭਗ ਵੀ ਅੱਜ ਸਾਰੇ ਹੀ ਮੈਨੂੰ ਲੱਗਦਾ ਹਨਾ ਲੱਦੀ ਜਾਂਦੇ ਆ ਟਰੈਕਟਰ, ਅੱਜ ਸਾਰੇ ਹੀ ਤੁਰਨਗੇ।
ਬਸ ਬਾਈ ਬਸ।
ਬਾਹਰ ਰੋਕ ਲਾ ਬਾਈ, ਸਾਰੇ ਹੀ ਅੱਜ ਜਾਣਗੇ ਹਨਾ, ਸਾਰੇ ਹੀ ਚਾੜੀ ਜਾਂਦੇ ਆ ਟਰੈਕਟਰ।
ਹਾਂ ਹਾਂ ਹਾਂ
ਬਾਕੀ ਸੀਜ਼ਨ ਸ਼ੁਰੂ ਆਪਣੇ ਏਰੀਆ 'ਚ ਹੁਣ, ਸਾਰਿਆਂ ਦੀ ਲਿਮਟ ਆਹੀ ਸੀਗੀ ਹੱਦ ਤੀਹ ਤਰੀਕ ਤੱਕ।
ਹਾਂ ਹਾਂ, ਬਾਕੀ ਹੁਣ ਜਿਹੜੇ ਉਸਾ ਨੇ ਸਪਰੇਆਂ
ਹਾਂ ਸਹੀ ਗੱਲ ਆ, ਸਹੀ ਗੱਲ। ਤੇ ਆ ਵੀ ਚੱਲੇ ਬਾਈ ਅੱਜ, ਕੁਛ ਸਵੇਰੇ ਤੁਰ ਪਣਗੇ, ਕੁਛ ਸ਼ਾਮ ਨੂੰ, ਅੱਡੋ ਅੱਡੀ ਤੁਰੀ ਜਾਂਦੇ ਆਗੇ।
ਆਲੂ ਵਾਲਾ ਤਾਂ ਵਾਢੀਆਂ ਸ਼ੁਰੂ ਹੋ ਗਈਆਂ ਆਪਣੇ ਏਰੀਏ 'ਚ।
ਹਾਂ ਦੂਜਿਆਂ ਦੀਆਂ ਵੀ ਸਪਰੇਆਂ ਸਪਰੂਆਂ ਮਾੜੇ ਮੋਟੇ ਟੁੱਟਵੀਆਂ ਵੱਢਣ ਵਾਲੀਆਂ ਹੋ ਹੀ ਗਈਆਂ ਯਾਰ।
ਹਾਂ, ਬਾਕੀ ਰਿਪੇਅਰ ਰਿਪੇਅਰ ਬਾਕੀ ਆ ਸੁਪਰ ਸਾਪਰ ਹੀਟਰ ਇਹ ਰਿਪੇਅਰਿੰਗ ਕਰਨ ਵਾਲੀ ਪਈ।
ਬਾਰਾਂ ਤੀਹ ਤਰੀਕ ਤੱਕ ਆ ਹੱਦ ਯਾਰ। ਹਾਂ ਬਹੁਤ ਇਹੋ ਜਿਹੇ ਕੰਮ ਹੁੰਦੇ ਆਗੇ, ਮਸ਼ੀਨਾਂ ਮਸ਼ੂਨਾਂ ਦੀਆਂ ਰਿਪੇਅਰਾਂ, ਯਾਨੀ ਲਗਭਗ ਤੀਹ ਤਰੀਕ ਤੱਕ ਰੋਕ ਰਹਿਣਗੇ, ਉਸ ਤੋਂ ਬਾਅਦ ਵਾਪਸੀਆਂ ਆਓ ਬਾਈ।
ਹਾਂ ਹਾਂ,
ਜਿਹੜੇ ਭਰਾ ਰਹਿ ਗਏ ਹੁਣ ਹੰਬੜਾ ਮਾਰਿਓ ਸਾਰੇ ਜਾਣੇ, ਹੁਣ ਆਓ ਪਹੁੰਚੋ ਬਾਈ। ਹੁਣ ਸਾਰੇ ਹੀ ਵਾਪਸ ਤੁਰ ਚੱਲੇ ਨੇਗੇ। ਤਕਰੀਬਨ ਮੰਨ ਕੇ ਚਲੋ ਪੰਦਰਾਂ ਵੀਹ ਤਰੀਕ ਤੋਂ ਸਾਰੇ ਹੀ ਆਏ ਹੋਏ ਸੀਗੇ, ਉਹੀ ਹਫਤਾ ਹਫਤਾ ਦਸ ਦਿਨ ਹੁਣ ਅਸੀਂ ਰਹੇ ਆ ਉਰੇ, ਦੇਖਿਆ ਸਾਰੇ ਹੀ ਦੋ ਦੋ ਚਾਰ ਚਾਰ ਦਿਨ ਲਾ ਕੇ ਵਾਪਸ ਜਾਈ ਗਏ ਨੇਗੇ। ਬਾਕੀ ਜਿਹੜੇ ਰਹਿ ਗਏ ਹੁਣ ਉਹ ਪਹੁੰਚੋ ਬਈ। ਮਸਲਾ ਗਿਆ ਅਲਜ, ਮਾਰ ਮਾਰ ਝੜਕੇ ਬੈਲਟ ਕਰ ਲਈ ਬਾਹਲੀ ਟਾਈਟ, ਹੁਣ ਗੱਠ ਗਈ ਅਲਜ, ਗੱਠ ਨਹੀਂ ਖੋਲਦੀ,
ਇਹਨੂੰ ਕਹਿੰਦੇ ਹਾਥੀ ਲੰਘ ਗਿਆ, ਪੂੰਛ ਰਹਿ ਗਈ ਹੈ।
ਪੂਛ ਰਹਿ ਗਈ। ਹਾਂ ਚੱਲ ਚੱਲ ਲੱਗ ਹੀ ਲਵੇ ਗੱਲ।
ਸਾਰੇ ਸਹਿ ਲਾਈ ਬੈਠੇ ਆ, ਪੂਰੀ ਐ ਨਿਗਾਹ ਗਈ ਆ ਨਾ ਵੀ ਕਿਵੇਂ ਜ਼ੋਰ ਲੱਗਿਆ ਪਿਆ ਸਾਰਿਆਂ ਦੀ ਨਿਗਾਹ ਦਾ ਹੀ, ਵੀ ਹੁਣ ਵੀ ਨਿਕਲੀ, ਹੁਣ ਵੀ ਨਿਕਲੀ।
ਉਹ ਜਿਹਨੇ ਸਾਰੇ ਖੁੱਬੇ ਵੇ ਟਰੈਕਟਰ ਕੱਢਦੇ ਹੁਣ ਉਹਨੇ ਆਪਦਾ ਜੁਲਕਾ ਦਿਖਾਉਣਾ ਹੀ ਆ ਵੀ ਕਿੰਨਾ ਕੁ ਜ਼ੋਰ ਲੱਗਿਆ ਹੋਇਆ ਹੈਗਾ ਇਹਦਾ।
ਆ ਸਹੀ ਗੱਲ ਆ, ਸਹੀ।
ਮੈਂ ਗੂਠੇ ਤੇ ਮਾਰੂੰ।
ਉਦੋਂ ਦਾ ਮਾਰ ਮਾਰ ਝੂਟੇ ਮਨਪ੍ਰੀਤ ਉਹਨੇ ਟੈਟ ਹੀ ਕਰੀ ਗਏ ਨੇ ਇਕੱਠਾ।
ਤੇ ਤੂਰੇ ਤੋਂ ਨਹੀਂ ਆਦੀ ਗੱਡੀ।
ਆਦਾ ਯਾਰ ਕਤੂਰੇ ਤੋਂ ਵੀ ਗੱਡੀ ਨਿਗਾਹਤੀ ਲੱਗਦੀ ਆ। ਆਏ ਹਾਏ ਹਾਏ, ਸਾਰਿਆਂ ਦਾ ਧਿਆਨ ਕੇਰਾਂ ਕਤੂਰੇ ਕੰਨੀ ਹੋ ਗਿਆ।
ਕੱਟ ਦੇ ਧਿਆਨ ਨਿਕਲ ਗਿਆ ਅੱਜ।
ਗਈ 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 ਉਹ ਚੱਲ।
ਚੱਲ ਨਿਕਲ, ਬਸ ਬਸ ਬਸ, ਚੰਦ ਕਪਲਾਂ ਦੀ ਦੂਰੀ ਤੇ ਰਹਿ ਗਈ ਹੁਣ ਦਿੱਲੀ।
ਬਸ ਚੰਦ ਪੰਜ ਚੰਦ ਪਲਾਂ ਦੀ ਗੱਲ ਆ ਹੁਣ ਤਾਂ। ਹਾਂ, ਹੁਣ ਦਿੱਲੀ ਵਾਲੀ ਦੂਰ ਨਹੀਂ।
ਇਹ ਚੱਲ ਇਹ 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 ਨਿਕਲ ਗਈ, ਨਿਕਲ ਗਈ, ਬਸ ਨਿਕਲ ਗਈ। ਇਹ ਚਾ ਇਹ ਚੱਲ ਲੈ, ਐਨੇ ਬੜਾ ਤੰਗ ਕਰੇ ਆ। ਗੁੱਲੀ ਨਹੀਂ ਨਿਕਲਦੀ ਆ। ਗੁੱਲੀ ਉਹਦੇ ਜੀ ਪਾਇਆ ਟਰੈਕਟਰ ਜੀ। ਆਹੋ,
ਉਹ ਦੂਜੀ ਉਹ ਲੈ ਆ।
ਇਹਦਾ ਵਿੱਚ ਪਾਵਾਂਗੇ ਇਹਦੇ।
ਆ ਡੰਡੇ ਵਾਲੀ ਆ। ਡੰਡੇ ਵਾਲੀ ਗੁੱਲੀ ਦੀ ਆ ਜਾ ਆ ਪਾ ਦੇ ਗੁੱਲੀ। ਰਹਿਣ ਦੇ ਹੁਣ ਸਾਨੂੰ।
ਬਸ। ਆਹੋ
ਆ ਕੀ ਕਰਨਾ?
ਚੱਲ ਆ
ਆਏ ਤਾਂ ਪਾ ਦੇ ਇਹਦੇ ਨਾਲ ਗੁੱਲੀ। ਇਹਦੀ ਗੁੱਲੀ ਆ ਉਹ ਉਹ ਆ। ਆ ਗੁੱਲੀ ਦੇ ਚਾਚਾ।
ਚਾਚਾ ਗੁੱਲੀ ਉਹਦੇ ਵਾਲੀ ਆ, ਗੁੱਲੀ ਤਾਂ ਵਾਲੀ।
ਇਹ ਨਹੀਂ ਦੂਜੀ।
ਮਾੜਾ ਜਿਹਾ ਕਹਾਂ ਕਰ ਲਾ ਹੋਰ।
ਲੈ ਵੀ ਕਰਾ ਹੁਣ ਬੈਕ ਨਹੀਂ ਆਉਂਦੇ ਹੈਗੇ, ਦੋ ਸੱਪ ਵਾਂਗੂ ਇੱਧਰ ਉੱਧਰ ਨੂੰ ਮਿਲ ਹੀ ਜਾਂਦੇ ਆ।
ਹਜੇ ਤਾਂ ਚਾਰ ਕਰਨੇ ਆ ਸ਼ਹਿਰ ਬਾਜ਼ਾਰੇ ਕੀ ਬਣੂ ਫੇਰ।
ਹੈਂ, ਸਿੱਧੇ ਹੀ ਜਾਣਗੇ ਬਸ, ਬੈਕ ਤਾਂ ਨਹੀਂ ਆਉਂਦੇ।
ਜਾ ਕੇ ਕਰਨਾ ਕੀ?
ਤਿੰਨ ਘੰਟੇ ਹੋ ਗਏ ਸੰਘਰਸ਼ ਲੜਦਿਆਂ ਨੂੰ। ਮਗਾ ਆ ਸਮਾਨ ਹੈ ਟਿੰਡ ਫੋੜੀ ਫੇ ਤਿੰਨ ਘੰਟੇ ਦੋ ਮਿੰਟ ਫੇਰ ਟਿੰਡ ਫੋੜੀ ਹਜੇ ਇਕੱਠੀ ਹੋਈ ਨਹੀਂ ਹੈਗੀ।
ਤਿੰਨ ਘੰਟੇ ਦੋ ਮਿੰਟ।
ਆ ਜਾ ਆ ਜਾ ਆ ਜਾ ਆ ਜਾ, ਆ ਜਾ।
ਓਏ
ਓਏ ਲੈਫਟ ਨਹੀਂ ਕਰ,
ਉੱਚਾ ਚੱਕ ਕੇ ਨੀਵਾਂ ਕਰ ਲਾ,
ਕੁਛ ਕਰਕੇ ਦੇਖ।
ਨੀਵਾਂ ਕਰੀ।
ਥੱਲੇ ਵਾਲੀ ਚ ਪਊਗੀ ਹੈਂ।
ਖਾਸੀ ਜੱਦੋ ਜਹਿਦ ਤੋਂ ਬਾਅਦ, ਸੰਘਰਸ਼ਾਂ ਤੋਂ ਬਾਅਦ ਚਾਰੇ ਡੋਲੂ ਕਰਾ ਲੜੀ 'ਚ ਜੁੜ ਕੇ ਰੇਲ ਗੱਡੀ ਵਾਂਗੂ ਹੀ ਬਣ ਗਈ ਗੱਲ। ਆ ਪਈਆਂ ਨਹੀਂ ਬੱਸ ਲਾਈਆਂ ਚਾਚਾ। ਚਲੋ ਆ ਗਿਆ ਇਹ ਵੀ ਸੈੱਟ, ਭੁੰਨਾ ਭੁੰਨਾ ਪਾਤੀਆਂ ਗੁੱਲੀਆਂ 'ਚ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਸਵੇਰੇ ਸਾਜਰੇ ਤੁਰਾਂਗੇ ਚਾਰ ਕੁ ਵਜੇ ਤਕਰੀਬਨ, ਦੇਖਦੇ ਆਂ ਬਾਕੀ।
ਲਓ ਵੀ ਸਾਰੇ ਵੀਰ ਚਾੜੀ ਜਾਂਦੇ ਆ ਟਰੈਕਟਰ, ਤੇ ਆਪਾਂ ਕਰਾਹਾਂ ਕਰੂਹਾਂ ਦੀਆਂ ਕਰਕੇ ਸੈਟਿੰਗਾਂ, ਤੇ ਹੁਣ ਆਪਣੇ ਵਾਲਾ ਟਰੈਕਟਰ ਵੀ ਚਾੜਨ ਲੱਗ ਗਏ ਸੀ। ਪਹਿਲਾਂ ਗੋਰੇ ਵਾਲਾ ਇੱਧਰ ਨੂੰ ਚਾੜ ਲਿਆ ਮਨੂ ਹੁਣੀ ਵਾਲਾ ਟਰੈਕਟਰ, ਤੇ ਹੁਣ ਆਪਣੇ ਵਾਲਾ ਚਾੜ ਲੈਂਦੇ। ਉਹ ਸਿੱਧਾ ਚਾੜ, ਦੂਜੇ ਲੋਟ, ਦੂਜੇ ਲੋਟ ਚਾੜ। ਹਾਂ ਚੱਲ ਬੈਕ ਚਾੜ ਲੈ, ਕਰਾਬ ਵੀ ਬਰਾਬਰ ਹੋ ਗਏ, ਸਿੱਧਾ ਉਹਨੂੰ ਲਿਆ ਬੈਕ ਕਰਾ। ਲਿਆਓ ਬਈ, ਲਿਆ ਲਿਆ ਲਿਆ, ਉਰੇ ਇਹਨੂੰ ਰੱਖ, ਉਰੇ ਇਹਨੂੰ। ਬਾਹਲਾ ਲੰਬਾ ਯਾਰ।
ਉਹ ਜਾਂਦੀ ਵੀ ਵਾਲਾ ਕਰਾ ਕਰਾ ਦੇਖ ਦੇਖ ਕਰੋ ਯਾਰ। ਸਿੱਧਾ ਹੀ ਸਿੱਧਾ ਵੀ ਬੈਕ ਹੀ ਆਈ। ਰਹਿਣ ਦੇ ਲੋੜ ਨਹੀਂ, ਵੱਡੇ ਟਾਇਰ ਨਾਲ ਲੱਗ ਵੀ
ਠੀਕ ਆ, ਮੈਂ ਤਾਂ ਕਹਿੰਦਾ ਉੱਤੇ ਚਾੜ ਲਾਂਦੇ ਵੀ ਛੋਟੇ ਟਾਇਰ ਆ ਜਾਂਦੇ ਸੀ।
ਜਿਹੜੀ ਟਾਇਰ ਪੂਰੀ ਚੜ੍ਹ ਦਿੰਦੇ ਬੰਪਰ ਦਾ ਦੇ ਕਿੱਥੇ ਲੱਗ ਪਏ ਉਹਨਾਂ ਲੀਟਰਾਂ ਦੇ।
ਹੂੰ
ਚੱਲ ਚੱਲ ਚੱਲ,
ਕਦੇ ਕਦਾਈ ਆ ਬੰਪਰ ਡਿੱਕਾ ਵੀ ਲਾ ਦਿੰਦੇ ਆ, ਕਦੇ ਕਦਾਈ ਸੁੱਖ ਵੀ ਹੁੰਦਾ। ਚੱਲ ਚੱਲ, ਸੈਂਟਰ 'ਚ ਨਹੀਂ ਹੈਗਾ ਚਾਚਾ,
ਐਂ ਕਰ ਓਏ, ਘੁਮਾ ਕੇ ਦੇਖ।
ਕੱਲੇ ਤੋਂ ਲੱਗਣਾ ਵੀ ਨਹੀਂ ਸੀ ਅਜੇ ਨਾ ਬਵੀ, ਭਾਰਾ ਭਾਰਾ ਖਾਸਾ। ਟਰੈਕਟਰ ਰੂਟਰ ਲੱਦ ਕੇ ਤਾਂ ਖੜਾਤੇ ਸੀ, ਰੈਡੀ ਕਰਕੇ ਸਾਰਾ ਕੁਝ, ਰੱਸੀਆਂ ਬੰਨਣ ਵਾਲੀਆਂ ਕੱਲੀਆਂ ਰਹਿ ਗਈਆਂ ਟਰੈਕਟਰਾਂ ਨੂੰ, ਤੇ ਰੱਸੀਆਂ ਰੁੱਸੀਆਂ ਬੰਨ੍ਹਦੇ ਆ ਹੁਣ, ਮਾੜਾ ਨਹਾ ਨੂੰ ਲਈਏ ਤੇ ਫੇਰ ਦੇਖਦੇ ਆ, ਤੜਕੇ ਸਾਜਰੇ ਤੁਰਾਂਗੇ। ਕੱਲ ਨੂੰ ਅੱਜ ਟਰੈਕਟਰ ਬਹੁਤ ਘੱਟ ਰਹਿ ਗਏ, ਅੱਜ ਬਹੁਤ ਜ਼ਿਆਦਾ ਟਰੈਕਟਰ ਵਾਪਸ ਗਏ ਨੇਗੇ। ਆ ਵੀ ਜਿਹੜੇ ਰਹਿ ਗਏ ਤਕਰੀਬਨ ਟਰੈਕਟਰ ਇੱਥੇ ਦੋ ਕੁ ਦਿਨਾਂ 'ਚ ਹੀ ਵਾਪਸ ਜਾਣਗੇ ਸਾਰੇ, ਯਾਨੀ ਰਾਏ ਮਸ਼ਵਰਾ ਚੱਲੀ ਜਾਂਦਾ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਰੂਟਰ ਲੱਦ ਕੇ ਧੋ ਧਾ ਕੇ ਸਾਰਿਆਂ ਨੇ ਖੜਾ ਲਿਆ, ਪਰ ਲਗਭਗ ਸਾਰੇ ਹੀ ਵਾਪਸ ਚੱਲੇ ਨੇ ਹੁਣ। ਲਓ ਵੀ ਤੜਕੇ ਸਾਜਰੇ ਉੱਠ ਕੇ ਕਰਤੀਆਂ ਕਹਿੰਦੇ ਤਿਆਰੀਆਂ ਵਾਪਸੀ ਦੀਆਂ ਹੁਣ। ਵੀ ਪਵੀ ਲਈ ਜਾਂਦਾ ਬੈਗ ਚੱਕ ਕੇ ਸਾਰਿਆਂ ਦੇ, ਤੇ ਕਮਰਾ ਕਰ ਰਹੀ ਜਾਂਦੇ ਆ ਵਿਹਲਾ।
ਲਓ ਜੀ, ਦਰਸ਼ਨ ਕਰੋ ਗੁਰੂ ਘਰ ਦੇ। ਚਾਹ ਚੂਹ ਪੀ ਕੇ ਆਪਾਂ ਚੱਲੇ ਆ ਹੁਣ ਵਾਪਸ ਪਿੰਡ ਨੂੰ।
ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਨੀ ਨਦਰ ਨਿਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।
ਅੱਗੇ ਦੋ ਟਰੈਕਟਰ ਲੱਦ ਕੇ ਨਾਲ ਦੂਜਾ ਡੋਲੂ ਕਰਾਹ ਵੀ ਮੂਹਰੇ ਲੱਦਿਆ ਗਿਆ ਸੀਗਾ। ਆ ਥੋੜੇ ਬੰਪਰ ਵੱਡੇ ਹੋਣ ਕਰਕੇ ਟਰਾਲੇ ਦੇ ਅੱਗੇ ਦੋ ਟਰੈਕਟਰ ਲੱਦ ਕੇ ਆ ਦੂਜਾ ਕਰਾਹ ਹੀ ਲੱਦਿਆ ਗਿਆ ਨਾਲ। ਫਿਰ ਤਾਂ ਕਰਕੇ ਡੋਲੂ ਕਰਾਹ ਮਨਪ੍ਰੀਤ ਵਾਲੇ ਟਰੈਕਟਰ ਮਗਰ ਪਾ ਲਏ ਸੀ ਚਾਰੇ ਹੀ। ਲੋ ਵੀ ਹੁਣ ਪਿੰਡ ਕੰਨੀ ਨੂੰ ਹੋ ਗਏ ਸੀਗੇ ਰਵਾਨਾ, ਦੁਬਾਰਾ ਵਾਪਸੀਆਂ ਕਰਤੀਆਂ ਸੀਗੀਆਂ। ਕਿੰਨਾ ਚੱਲ ਗਿਆ ਚਾਚਾ ਟਰੈਕਟਰ ਤੇਰੇ ਵਾਲੇ ਤਾਂ ਹੁਣ ਮੀਟਰ ਮੂਟਰ ਚੱਲਦੇ ਸੀਗੇ ਪੂਰੇ।
ਇੱਥੇ ਪਿੰਡੋਂ ਚੱਲ ਕੇ ਇੱਥੇ ਤੱਕ ਸੌ ਘੰਟਾ ਲੀਟਰ ਚੱਲ ਗਿਆ।
ਪਿੰਡੋਂ ਲੈ ਕੇ ਉਰੇ ਤੱਕ ਸੌ ਘੰਟਾ ਹੁਣ ਤੱਕ ਚੱਲ ਚੁੱਕਿਆ।
ਹਾਂ
ਸੱਤ ਅੱਠ ਘੰਟੇ ਆ ਚੱਲ ਜਾਣੇ, ਯਾਨੀ ਸੌ ਪਲੱਸ ਹੋ ਜਾਊਗਾ।
ਹਾਂ, ਵੀ ਮਾਨੇ ਸੱਤ ਅੱਠ ਘੰਟੇ ਪਿੰਡ ਦੇ ਕੱਢ ਕੇ ਇੱਥੇ ਬਾਨਵੇਂ ਤਰਾਨਵੇਂ ਘੰਟੇ ਸੇਵਾ ਹੋ ਗਈ ਟਰੈਕਟਰ ਦੀ।
ਸੇਵਾ ਕਾ ਹੋ ਗਈ। ਹਾਂ,
ਆ ਟਾਇਰ ਹੋ ਗਿਆ ਸੀਗਾ ਪੈਂਚਰ, ਕਈਆਂ ਨੂੰ ਫੋਨ ਲਾਏ, ਕੋਈ ਆਇਆ ਨਹੀਂ ਹੈਗਾ। ਆਹ ਬਾਈ ਨੂੰ ਫੋਨ ਲਾਇਆ ਫਿਰ, ਅਤੇ ਬਾਈ ਕਹਿੰਦਾ ਊਂ ਤਾਂ ਮੈਂ ਅੰਮ੍ਰਿਤਸਰ ਸਾਹਿਬ ਪਾਠ ਕਰਨ ਜਾਣਾ ਸੀ ਚੌਪਾ ਚੁਪਹਿਰਾ ਸਾਹਿਬ, ਅਤੇ ਕਹਿੰਦਾ ਚੱਲ ਕੋਈ ਨਾ ਬਾਈ ਆਉਣਾ ਗਾ ਮੈਂ। ਅਤੇ ਬਾਈ ਆ ਗਿਆ ਯਾਰ, ਬਾਈ ਪੈਂਚਰ ਪੁੰਚਰ ਲਾ ਕੇ ਜਾਣੀ ਐਨ ਟਾਇਰ ਟੂਰ ਕਰਤਾ ਫਿੱਟ। ਅਤੇ ਬਾਈ ਨੇ ਇੰਨੇ ਕੁ ਗੱਲ ਨਾ ਤਾਂ ਕੋਈ ਰੁਪਈਆ ਲਿਆ, ਪਰ ਇਹੋ ਜਿਹੇ ਬੰਦਿਆਂ ਕਰਕੇ ਹੀ ਦੇਖ ਲਓ, ਮੰਨ ਕੇ ਚੱਲੋ ਵੀ ਦੁਨੀਆ ਖੜ੍ਹੀ ਹੈਗੀ, ਸਾਰੇ ਤਰ੍ਹਾਂ ਦੇ ਲੋਕ ਹੁੰਦੇ ਆ। ਨਾ ਤਾਂ ਬਾਈ ਨੇ ਕੋਈ ਰੁਪਈਆ ਲਿਆ, ਨਾਲੇ ਪਾਠ ਛੱਡਿਆ ਅਤੇ ਨਾਲੇ ਘਰੋਂ ਸਪੈਸ਼ਲ ਚੱਲ ਕੇ ਆਇਆ, ਬੋਹਣੀ ਦਾ ਟਾਈਮ ਸੀਗਾ। ਯਾਰ ਬਾਈ ਦਾ ਬਹੁਤ ਬਹੁਤ ਯਾਰ ਧੰਨਵਾਦ, ਜਾਣੀ ਦਿਲ ਖੁਸ਼ ਕਰਤਾ ਬਾਈ ਨੇ।
ਪੈਂਚਰ ਲਵਾ ਕੇ ਲਿਆਉਂਦਾ ਸੀਗਾ ਟਾਇਰ ਤੇ ਲਾਗੇ ਹੁਣ ਕਸਣ, ਫੇਰ ਚੱਲਦੇ ਆ ਦੁਬਾਰੇ। ਲਓ ਵੀ ਆਪਾਂ ਆ ਗਏ ਸੀਗੇ ਅੰਮ੍ਰਿਤਸਰ ਦੇ ਨੇੜੇ। ਟਾਇਰ ਪੈਂਚਰ ਹੋਣ ਦੇ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ ਆਪਾਂ ਨੂੰ ਵੱਧ, ਨਹੀਂ ਤਾਂ ਇੱਥੋਂ ਗਾਹਾਂ ਲੰਘ ਜਾਂਦੇ। ਮਗਰ ਪਵੀ ਤੇ ਬਿੱਲਾ ਤੇ ਮਨਪ੍ਰੀਤ ਤਿੰਨੇ ਉਹ ਟਰੈਕਟਰ ਤੇ ਆਉਂਦੇ ਆ ਪ੍ਰੀਤ ਤੇ, ਅਸੀਂ ਤਿੰਨੇ ਇੱਧਰ ਸੀਗੇ। ਮੈਂ ਬਹਿ ਗਿਆ ਇਹਦੇ ਤੇ ਤਾਂ ਥੱਲੇ ਡਾਕਟਰ ਡਾਕਟਰ ਸੁੱਤਾ ਪਿਆ ਸੀਗਾ ਥੱਲੇ। ਬਈ ਆ ਜਮਾ ਐਨ ਦੁਕਾਨ ਦੇ ਮੂਹਰੇ ਆ ਕੇ ਡੋਲੂ ਕਰਾਹ ਦੀ ਹੁੱਕ ਟੁੱਟ ਗਈ। ਪਹਿਲਾਂ ਲੱਗਦੀ ਦੀ ਹੋਈ ਸੀਗੀ ਵੀ ਟੁੱਟਣ ਵਾਲੀ ਆ, ਉਦੋਂ ਤੇ ਬੜਿਆ ਕੇ ਜੇ ਲਈ ਆਉਂਦੇ ਸੀਗੇ। ਜਮਾ ਐਨ ਦੁਕਾਨ ਦੇ ਜਦੋਂ ਸਾਹਮਣੇ ਆ ਗਏ, ਖੜਾ ਲਿਆ ਟਰੈਕਟਰ ਤੇ ਉਹਦੀ ਹੁੱਕ ਖੜੇ ਕਰਾਹ ਦੀ ਹੁੱਕ ਟੁੱਟ ਕੇ ਡਿੱਗੀ ਜਮਾ ਐਨ ਕੋਲੇ ਪਹੁੰਚਣ ਸਾਰ। ਉਹ ਕਿਹੜੇ ਸੀਗੇ ਉਹ
ਇਹ ਪਿੰਡ ਤੀਰਮੰਦ ਫਿਰੋਜ਼ਪੁਰ ਜ਼ਿਲ੍ਹਾ।
ਹੈ ਓਏ, ਉਹ ਕਿਹੜੇ ਸੀਗੇ ਪਵੀ, ਕਿਹੜੇ ਸੀਗੇ ਪਹਿਲਾਂ ਕਿਹਨਾਂ ਨੇ ਜਵਾਬ ਦਿੱਤਾ ਸੀ ਟਰਾਲੀਆਂ ਵਾਲਿਆਂ ਨੇ? ਉਹ ਭੁੱਲਰ ਭਾਲਰ ਜੇ ਸੀਗੇ ਯਾਰ, ਤਿੰਨੇ ਭਾਈ ਯਾਰ ਉਹਨਾਂ ਨੇ ਲਾਏ ਨਹੀਂ ਕਹਿੰਦੇ।
ਪਤਾ ਨਹੀਂ ਯਾਰ ਕਿਹੜੇ ਸੀ ਇਹਨਾਂ ਭੁੱਲਰ ਭੁੱਲਰ ਸੀ ਕੋਈ।
ਪਾਣੀ ਲਿਆ ਦੋ ਤਿੰਨ ਬੋਤਲਾਂ ਫੜ ਕੇ।
ਉਹਦਾ ਯਾਰ ਜਵਾਬ ਹੀ ਦੇਤਾ ਸੀ, ਇਹਨਾਂ ਨੂੰ ਕਿਹਾ ਬਾਈ ਸੇਵਾ ਤੋਂ ਆਏ ਆ ਕਿ ਮਜਬੂਰੀ ਆ।
ਤਿੰਨਾਂ ਨੇ ਜਵਾਬ ਦਿੱਤਾ, ਟਰਾਲੀਆਂ ਬਣਾਉਂਦੇ ਆ ਜਿਹੜੇ ਤਰਨ ਤਾਰਨ ਮਸ਼ਹੂਰ ਜੇ।
ਹਾਂ ਵੀ ਆ ਕਰਾਹ ਵੀ ਸਾਡੇ ਸਾਰੇ ਕਰਾਹ ਡੈਪਣਗੇ। ਹਾਂ ਵੀ ਚੱਕ ਕੇ ਪੈਣ- ਪੈਣੇ ਨਹੀਂ ਹੱਥੋਂ ਤਿੰਨਾਂ ਤੋਂ।
ਹੂੰ
ਜਮਾਂ ਚੱਲੀ ਜਾਂਦਾ ਹੁਣ ਆਹ ਯਾਰ ਬਾਡੀ ਚੱਲ
ਆ ਯਾਰ ਜਮਾ ਹੀ ਦੇਖ ਲਾ ਦੁਕਾਨ ਮੂਹਰੇ ਆ ਕੇ ਮਨਪ੍ਰੀਤ ਹਨਾ, ਦੇਖ ਲੈ ਯਾਰ ਰਾਜ ਦਾ ਟੱਕਰਾਂ ਮਾਰਦੇ ਤਾਂ ਕਰਕੇ ਦੇਖ ਲਾ ਹਨਾ।
ਮੈਂ ਕਹਣਾ ਯਾਰ ਕਿਸਮਤ ਹੀ ਵੇ ਇਹ ਵੀਰੇ, ਸੱਚੇ ਮਨ ਵਾਲੀ ਜਿਹੜੀ ਸੇਵਾ ਨਾ ਜਿਹੜੀ ਇਹ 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 ਲੈ ਕੇ ਆਉਂਦੀ ਹੈ ਫਿਰ।
ਹਾਂ ਸਹੀ ਗੱਲ ਆ, ਆਈ ਆ ਨੀਤਾ ਨੂੰ ਮੁਰਾਦਾਂ। ਜਮਾ ਐਨ ਯਾਰ ਦੁਕਾਨ ਮੂਹਰੇ ਪਹੁੰਚਣ ਸਾਰ ਉਹਦੀ ਡੋਲੂ ਕਰਾ ਖੜੇ ਦਾ ਟੁੱਟ ਕੇ ਡਿੱਗ ਗਿਆ।
ਵਾਹ, ਜਮਾ ਐ ਖੜਾਤਾ ਹੀ ਟਰੈਕਟਰ ਜਿਹੜੀ ਡਿੱਗਿਆ
ਦੇਖ ਲਾ ਹਨਾ, ਮੈਂ ਜਮਾ ਜਦੋਂ ਖੜਾਤਾ ਉਦੋਂ ਟੁੱਟ ਕੇ ਹੁੱਕ ਡਿੱਗੀ ਆ।
ਹੈ। ਮੈਨੂੰ ਜਦੋਂ ਪੁਲ ਦੇ ਹੰਪ ਸੀਗੇ, ਮੈਨੂੰ ਆਏ ਵੀ ਪਹੁੰਚ ਜੇ ਪਹੁੰਚ ਜੇ ਪਹੁੰਚ ਜੇ, ਮੈਨੂੰ ਕਹਿਣ ਲੱਗਾ ਵੀ ਮਾਪੀ ਜਮਾ ਹੌਲੀ ਆਏ।
ਹਾਂ ਹਾਂ ਨਹੀਂ ਸਹੀ ਗੱਲ ਆ।
ਫੇਰ ਵੀ ਨਹੀਂ ਸਾਥ ਵਧੀਆ।
ਚੱਲ ਕੋਈ ਨਾ।
ਪੀਰ ਮੁਹੰਮਦ ਆ ਕੇ ਆਪਣੇ ਡੋਲੂ ਕਰਾਹ ਦੀ ਹੁੱਕ ਟੁੱਟ ਗਈ ਸੀ, ਜਿਵੇਂ ਤੁਸੀਂ ਦੇਖਿਆ। ਆ ਬਾਈਆਂ ਨੇ ਗੁਰੂ ਨਾਨਕ ਵਰਕ ਸਾਹਿਬ ਵਾਲਿਆਂ ਤੋਂ ਆਪਾਂ ਵੈਲਡਿੰਗ ਕਰਵਾਈ ਤੇ ਇਹ ਤੋਂ ਪਹਿਲਾਂ ਪਿੱਛੇ ਇੱਕ ਵਰਕ ਸਾਹਿਬ ਤੇ ਦਿਖਾਇਆ ਤੁਹਾਨੂੰ, ਆਪਣੇ ਪਿੱਛੇ ਅਸੀਂ ਰੋਕਿਆ, ਅਸੀਂ ਕਿਹਾ ਬਾਈ ਵੈਲਡਿੰਗ ਕਰ ਦਿਓ, ਟਰਾਲੀਆਂ ਦਾ ਕੰਮ ਸੀ ਉਹਨਾਂ ਦਾ ਬਹੁਤ ਵੱਡਾ। ਉਹ ਕਹਿੰਦੇ ਜੀ ਅਸੀਂ ਨਹੀਂ ਕਰਦੇ ਹੈਗੇ। ਤੇ ਦੇਖੋ ਇਹੋ ਜਿਹੇ ਬੰਦੇ ਵੀ ਪਏ ਨੇ ਤੇ ਆਹ ਬੰਦਿਆਂ ਨੇ ਬਾਈਆਂ ਨੇ ਚਾਹ ਪਾਣੀ ਪਿਆ ਕੇ ਪੂਰਾ ਮਾਣ ਸਤਿਕਾਰ ਵੀ ਬਖਸ਼ਿਆ ਤੇ ਨਾ ਪਹਿਲ ਦੇ ਆਧਾਰ ਤੇ ਕੰਮ ਕੀਤਾ। ਦੁਨੀਆ ਤੇ ਹਰ ਤਰ੍ਹਾਂ ਦਾ ਬੰਦਾ ਹੈਗਾ, ਜਾਂਦੀ ਆਪਾਂ ਕਿਸੇ ਨੂੰ ਜਾਂਦੀ ਸਿਫਤ ਲਓ ਚਾਹੇ ਸਿਫਤ ਕਰ ਲਓ, ਸਿਫਤ ਕਰਨ ਵਾਲੇ ਦੀ ਕਰਨੀ ਬਣਦੀ ਆ ਤੇ ਨਿੰਦਣ ਵਾਲੇ ਦਾ ਨਿੰਦਣਾ ਵੀ ਬਣਦਾ ਗਾ। ਹਰ ਤਰ੍ਹਾਂ ਦਾ ਬੰਦਾ ਦੁਨੀਆ ਤੇ ਮੌਜੂਦ ਆ।
ਅੱਜ ਤਾਂ ਪਤਾ ਨਹੀਂ ਤੁਰਦਿਆਂ ਦੇ ਕਿਹੜਾ ਮੱਥੇ ਲੱਗ ਗਿਆ, ਦੋ ਕੁ ਕੋਹ ਚੱਲਦੇ ਆ ਜਾਨੂੰ ਕੁਛ ਨਾ ਕੁਛ ਹੋ ਜਾਂਦਾ ਹਨਾ।
ਕੋਈ ਆਹ ਚੀਜ਼ਾਂ ਦੀ ਨਹੀਂ ਨਾ ਗੌਰ ਕਰਦਾ, ਅਗਲਾ ਕਹਿੰਦਾ ਗਏ ਆ ਬਸ ਆ ਜਾਣਗੇ।
ਸਹੀ ਗੱਲ ਆ। ਹੁਣ ਹੁਣ ਫੇਰ ਟਾਇਰ ਫਟ ਗਿਆ।
ਮਗਰ ਫੋਨ ਕਰਨ ਵਾਲੇ ਅਗਲਾ ਕਹਿੰਦਾ ਗਾ ਵੀ ਬਸ ਹੁਣ ਆ ਜਾਣਗੇ ਦਸਾਂ ਘੰਟਿਆਂ 'ਚ ਅੱਠਾਂ 'ਚ।
ਹਾਂ ਓਏ ਹੋਰ ਯਾਰ ਦੁਬਾਰਾ ਫੇਰ ਟਾਇਰ ਪਾਟ ਗਿਆ।
ਆ ਖੜਤਾਂ ਦਾ ਨਹੀਂ ਨਾ ਪਤਾ ਕਿੰਨੀਆਂ ਕੁ ਪੈ
ਚਲੋ ਚੱਲ ਕੇ ਦੇਖਦੇ ਆ। ਉਹ ਹੈਗਾ ਹੁਣ ਪੈਂਚਰ ਲਾਉਣ ਵਾਲਾ ਦੂਰ ਪਿੱਛੇ ਤਿੰਨ ਕਿਲੋਮੀਟਰ ਤੇ, ਤੇ ਕਰਾਹ ਬੈਕ ਵੀ ਨਹੀਂ ਜਾਣੇ ਹੈਗੇ, ਵਿਚਾਲੇ ਕਰਾਹ ਕੱਢਣਾ ਵੀ ਬਹੁਤ ਔਖਾ ਗਾ। ਤੇ ਤੀਹ ਨੰਬਰ ਦਾ ਆਪਣੇ ਕੋਲ ਪਾਨਾ ਵੀ ਹੈ ਨਹੀਂਗਾ। ਹੁਣ ਰੈਂਚ ਨਾਲ ਦੇਖਦੇ ਆ, ਟੱਕਰਾਂ ਟੁੱਕਰਾਂ ਜਿਹੀਆਂ ਮਾਰਦੇ ਆ। ਬਾਈ ਨੂੰ ਸੱਦਿਆ ਮਨਪ੍ਰੀਤ ਨੇ, ਇੱਕ ਟਰਾਲੀਆਂ ਵਾਲੇ ਖੜੇ ਸੀਗੇ ਇੱਥੇ, ਜੇ ਤੀਹ ਦਾ ਪਾਨਾ ਮਿਲ ਜਾਵੇ ਜਾਂ ਚਾਬੀ, ਉਹਦੇ ਨਾਲ ਦੇਖਦੇ ਆ ਖੋਲ ਕੇ, ਰੈਂਚ ਨਾਲ ਖੁੱਲਦਾ ਨਹੀਂ ਹੈਗਾ।
ਕਾਫੀ ਬੜੇ ਭੈੜੇ ਦਿੱਤੇ ਸਵੇਰੇ ਗਿਆਨੀ ਨੇ।
ਹਾਂ ਟਾਈਟ ਕਰਤੇ ਬਾਲੇ ਹਨ।
ਤੀਹ ਨੰਬਰ ਲੱਗਦਾ ਵੀਰੇ।
ਹੈਂ
ਸੇਵਾ ਸੇਵਾ ਦੀ ਕਿਤਾਬ।
ਹੁਣ ਆਏ ਕਰੀ ਆਏ ਨਾ
ਓਏ ਹੋਰ ਯਾਰ ਸਾਰੇ ਮਾੜੇ ਜਿਹੇ ਟਾਇਰਾਂ ਵਾਲੇ ਕਰਾਹ ਰਹਿ ਗਏ ਆਪਣੇ ਕੋਲੇ।
ਇਹਨੇ ਹੁਣ ਦੁਬਾਰੇ ਲਾਉਣਾ।
ਕਦੇ ਹੁੱਕ ਟੁੱਟ ਜਾਂਦੀ ਆ, ਕਦੇ ਟਾਇਰ ਪਾੜ ਜਾਂਦਾ, ਕਦੇ ਪੈਂਚਰ ਹੋ ਜਾਂਦਾ।
ਉਹ ਕੱਢੇ ਤਾਂ ਭੈਣ ਦਸ ਸਾਲਾਂ ਬਾਅਦ ਅੰਦਰੋਂ ਬਾਹਰ।
ਆਹੋ ਗੱਲ ਤਾਂ
ਸਾਡੇ ਵਾਲੇ ਚੱਲਦਾ, ਮਨਪ੍ਰੀਤ ਦਾ ਚੱਲਦਾ, ਉਹ ਆਪਣੇ ਦਾ ਚੱਲਦਾ।
ਅਰੇ ਆਪਣੇ ਵਾਲੇ ਚੱਲਦੇ ਰਹਿੰਦੇ ਹੁਣ ਤਾਂ ਹੀ
ਆਹ ਕਰਾ ਕਦੇ ਕੱਢੇ ਤਾਂ ਹੈ ਨਹੀਂ ਅੰਦਰੋਂ।
ਹੂੰ
ਕਿਉਂ ਬਈ?
ਨਹੀਂ ਸਹੀ ਆ ਇਹ ਤਾਂ।
ਕੀ ਗੱਲ ਵੀ ਇਤਿਹਾਸ ਬਣਨ ਵਾਲਾ
ਮੈਂ ਕਿਹਾ ਕਿਤਾਬ ਲਿਖੀ ਜਾਊ ਯਾਰ, ਜੇ ਗੌਰ ਨਾਲ ਲਿਖਣੀ ਹੋਵੇ ਕਿਸੇ ਨੇ। ਆ ਦਸਾਂ ਦਿਨਾਂ ਤੇ ਕਿਤਾਬ ਲਿਖੀ ਜਾਊ ਪੂਰੀ।
ਹੜ ਪੀੜਤਾਂ ਤੇ
ਅੱਛਾ
ਹਾਂ, ਹੜ੍ਹ ਪੀੜਤਾਂ ਦਾ ਕਿੱਸਾ।
ਹੈ
ਹਾਂ ਨਾ ਮਦਦ ਕਰਨੇ ਗਏ, ਮਦਦ ਕਰਨੇ ਗਏ, ਉਹਨਾਂ ਦੀ ਲੋੜ ਆਪ ਨੂੰ ਮਦਦ ਦੀ ਪਈ ਜਾਂਦੀ ਆ।
ਹੜ ਪੀੜਤਾਂ ਪੀੜਤ ਆਪਾਂ ਗਏ। ਨਹੀਂ ਨਹੀਂ ਓਏ,
ਹੜ੍ਹ ਪੀੜਤ ਨਹੀਂ, ਸੇਵਾ ਪੀੜਤ ਤੇ ਕਿਤਾਬ ਲਿਖੀ ਜਾਊਗੀ। ਸੇਵਾ
ਆਪਾਂ ਪੀੜਤਾਂ ਕਿਸੇ ਵਾਲੇ।
ਉਹ ਆਪਾਂ ਮਦਦ ਉਹਨਾਂ ਦੀ ਕਰਨ ਗਏ ਸੀ, ਲੋੜ ਆਪਾਂ ਨੂੰ ਪਈ ਜਾਂਦੀ ਆ।
ਸੇਵਾ ਕਰ ਦਸ ਕਿਲੋਮੀਟਰ ਨਹੀਂ ਚੱਲਦੇ ਜਾਨੂੰ ਕਦੇ ਹੋ ਗਿਆ, ਕਦੇ ਹੁੱਕ ਟੁੱਟ ਗਈ, ਕਦੇ
ਸਾਡੀ ਕੋਈ ਕਰਦਾ ਨਹੀਂ। ਸਾਡੀ ਮਦਦ ਨਹੀਂ ਕਰਦਾ ਕੋਈ।
ਹੋਰ
ਪੜਾਕਾ ਪੈ ਗਿਆ।
ਟਾਇਰ 'ਚ ਹਵਾ ਘੱਟ ਸੀਗੀ, ਚੱਲ ਪੰਪ ਮੈਂ ਲਿਆਇਆ ਜਾਨੂੰ ਬਾਈ ਤੋਂ ਮੰਗ ਕੇ ਉਧਰੋਂ, ਤੇ ਦੇ ਰਿਹਾ ਇਹਦੇ ਨਾਲ ਹਵਾ ਭਰ ਕੇ ਇਹਨੂੰ ਗਾਂ ਤੋਂ ਬਾਕੀ ਭਰਾ ਲਾਂਗੇ ਹਵਾ ਥੋੜੀ ਜੀ, ਖਾਸੀ ਹਵਾ ਘੱਟ ਸੀਗੀ। ਲਿਆ ਮੈਂ ਭਰ ਦੇਣਾ ਭਵੀ ਯਾਰ, ਫੜਾ ਉਰੇ ਪੰਪ।
ਮਖੂ ਵਾਲੇ ਰੋਡ ਤੇ ਬਾਈਆਂ ਤੋਂ ਲੈ ਕੇ ਟਾਇਰ ਫਿਰ ਜਾਂਦੀ ਪਵਾਇਆ ਤੇ ਮਸਲਾ ਜਾਣੀ ਦੀ ਅਲਝੀ ਤੁਰਿਆ ਜਾਂਦਾ ਪਿੰਡ ਜਾਣ ਦਾ। ਹਜੇ ਪੈਂਡਾ ਬਹੁਤ ਪਿਆ ਗਾ। ਕੋਟ ਈਸੇ ਖਾਂ ਪਹੁੰਚ ਗਏ ਸੀਗੇ, ਊਂ ਤਾਂ ਗਾਹਾਂ ਲੰਘ ਗਏ, ਲਗਭਗ ਤਿੰਨ ਸਾਢੇ ਤਿੰਨ ਕਿਲੋਮੀਟਰ ਮਗਰ ਮੁੜ ਕੇ ਆਏ ਆ। ਤੇ ਹੁਣ ਬਾਈਆਂ ਤੋਂ ਟਾਇਰ ਲਿਆ ਗਾ, ਟਾਇਰ ਚੜਾ ਕੇ ਕੱਸਦੇ ਆ, ਫਿਰ ਤੁਰਦੇ ਆ ਗਾਹਾਂ। ਬਾਬਾ ਭਲੀ ਕਰੇ, ਸੁੱਖੀ ਸਾਂਦੀ ਪਹੁੰਚ ਜੀਏ, ਹੁਣ ਨਾ ਕੋਈ ਵਿਘਨ ਪਵੇ। ਲਿਆ ਕੇ ਟਾਇਰ ਕੱਸਤਾ ਸੀਗਾ। ਜਾਂਦੀ ਹੋਰਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਵੀ ਬਾਈ ਤੁਸੀਂ ਲੋਕ ਹੋਰ ਜਿਹੜੇ ਗਏ ਸੇਵਾ ਕਰਨ ਕਿੰਨੇ ਕੁ ਔਖੇ ਹੋਏ ਆ, ਪਰ ਸਾਡੇ ਨਾਲ ਤਾਂ ਪੂਰਾ ਹੀ ਸੰਘਰਸ਼ ਚੱਲਿਆ ਗਾ। ਇਹਦਾ ਜਾਣੀ ਦੀ ਸੇਵਾ ਕਰਨ ਜਾਣ ਖਾਤਰ ਵੀ ਐਂ ਸੀਗਾ ਵੀ ਕਾਰਗਲ ਦੀ ਜੰਗ ਜਿੰਨਾ ਸਮਾਨ ਲੈ ਕੇ ਚੱਲੋ, ਫੇਰ ਕਿਤੇ ਜਾ ਕੇ ਸੰਪੂਰਨ ਹੋਣ ਵਾਲੀ ਗੱਲ ਸੀ ਸੇਵਾ। ਆਪਦਾ ਹੀ ਕੰਮ ਬਹੁਤ ਸੀਗਾ। ਹੁਣ ਆ ਚਾਰ ਡੋਲੂ ਘਰਾ ਸੀ, ਪਹਿਲਾਂ ਇੱਕ ਇਸੇ ਦਾ ਹੀ ਪੈਂਚਰ ਹੋਇਆ ਤੇ ਹੁਣ ਉਹੀ ਟਾਇਰ ਦਾ ਪੜਾਕਾ ਪੈ ਗਿਆ, ਫਿਰ ਹੁੱਕ ਟੁੱਟ ਗਈ ਤੇ ਆਹੀ ਕੁਛ ਚੱਲੀ ਜਾਂਦਾ ਗਾ ਉਦੋਂ ਦਾ। ਚਲੋ ਹੁਣ ਬਾਈ ਹੁਣ ਵੀ ਜਾਂਦੀ ਸੁੱਖੀ ਸਾਂਦੀ ਪਿੰਡ ਪਹੁੰਚ ਜਾਈਏ ਤਾਂ ਚੰਗੀ ਗੱਲ ਆ।
ਲਓ ਵੀ ਮਿੱਤਰੋ, ਆਪਾਂ ਜਗਰਾਵਾਂ ਪਹੁੰਚਣ ਵਾਲੇ ਸੀਗੇ, ਨਾਨਕਸਰ ਪਹੁੰਚ ਗਏ ਆ। ਵੀ ਜਾਣੀ ਡਾਕਟਰ ਆ ਨਾ, ਆਪਦੇ ਏਰੀਏ 'ਚ ਜਾ ਕੇ ਸਕੂਨ ਜਿਹਾ ਆ ਜਾਂਦਾ ਗਾ ਹਨਾ।
ਹਾਂ ਹਾਂ, ਐ ਨਾ ਜਦੋਂ ਤਾਂ ਹੋਈਏ ਬਹੁਤੀ ਦੂਰ, ਉਦੋਂ ਤਾਂ ਜ਼ਿਲ੍ਹੇ ਜਿਹੇ ਦੇ ਲਵੇ ਤਵੇ ਆ ਕੇ ਹੀ ਨਜ਼ਾਰਾ ਆਉਣ ਲੱਗ ਜਾਂਦਾ ਗਾ। ਹੁਣ ਆ ਤਾਂ ਦੋ ਢਾਈ ਸੌ ਕਿਲੋਮੀਟਰ ਤੇ ਸੀਗੇ ਆਪੇ ਹੀ ਆ ਤਾਂ ਹੁਣ ਜਗਰਾਵਾਂ ਮੋਗੇ ਤੋਂ ਹੀ ਆਪਾਂ ਨੂੰ ਤਾਂ ਘਰ ਜਿਹਾ ਲੱਗਣ ਲੱਗ ਗਿਆ ਵੀ ਘਰੇ ਹੀ ਆ ਗਏ ਮੰਨ ਲਾ।
ਹਾਂ ਨਹੀਂ ਸਹੀ ਗੱਲ ਆ, ਸਬਰ ਜਿਹਾ ਆ ਜਾਂਦਾ ਗਾ। ਜਿਵੇਂ ਹੁਣ ਕਹਿੰਦੇ ਹੁੰਦੇ ਆ ਵੀ ਜੇ ਬੰਦਾ ਕੈਨੇਡਾ ਅਮਰੀਕਾ ਜਾ ਜੇ ਕੋਈ ਮੰਨ ਪੰਜਾਬ ਦਾ ਇੰਡੀਆ ਦਾ ਵੀ ਮਿਲ ਜਾਵੇ, ਉਹਨੂੰ ਚਾਅ ਚੜ ਜਾਂਦਾ ਗਾ ਵੀ ਆਪਦਾ ਆਪਦਾ ਜਿਹਾ ਲੱਗਣ ਲੱਗ ਜਾਂਦਾ।
ਵੀ ਆਪਦਾ ਹੈਗਾ
ਉਦੋਂ ਬਾਅਦ ਚ ਜਾ ਕੇ ਜਿਵੇਂ ਇੰਡੀਆ ਚ ਆ ਕੇ ਜੇ ਕੋਈ ਪੰਜਾਬ ਦਾ ਮਿਲ ਜਾਵੇ, ਬੰਦੇ ਨੂੰ ਉਹਦਾ ਚਾਅ ਚੜ ਜਾਂਦਾ ਹੈਗਾ। ਉਦੋਂ ਬਾਅਦ 'ਚ ਜੇ ਆਪਦੇ ਕੋਈ ਸ਼ਹਿਰ ਦਾ ਮਿਲ ਜਾਵੇ ਪੰਜਾਬ 'ਚ ਫਿਰਦਿਆਂ ਨੂੰ, ਤਾਂ ਫੇਰ ਬੰਦੇ ਨੂੰ ਚਾਅ ਚੜ ਜਾਂਦਾ ਹੈਗਾ।
ਜੇ ਸ਼ਹਿਰ ਦੇ ਤੋਂ ਪਿੰਡ ਦਾ ਫੇਰ ਚਾਅ ਚੜ ਜਾਂਦਾ ਗਾ।
ਸ਼ਹਿਰ 'ਚ ਜੇ ਪਿੰਡ ਦਾ ਮਿਲ ਜਾਵੇ ਫੇਰ ਚਾਅ ਚੜਦਾ ਹੈਗਾ। ਜੇ ਪਿੰਡ ਤੇ ਤੋਂ ਆਪਦੇ ਘਰਾਂ ਦਾ ਕੋਈ ਮਿਲ ਜਾਵੇ ਆਲੇ ਦੁਆਲੇ ਵਾਲੇ ਪਿੰਡਾਂ 'ਚ ਫਿਰਦਿਆਂ ਨੂੰ, ਫੇਰ ਚਾਅ ਚੜ ਜਾਂਦਾ ਹੈਗਾ।
ਇਲਾਕੇ ਦੇ ਹਿਸਾਬ ਨਾਲ ਫਿਰ ਚਾਅ ਬਦਲਦਾ ਰਹਿੰਦਾ ਗਾ।
ਹਾਂ ਬਦਲਦਾ ਰਹਿੰਦਾ ਗਾ। ਜਿਵੇਂ ਹੁਣ ਆਪਾਂ ਉੱਤੇ ਦੋ ਢਾਈ ਸੌ ਕਿਲੋਮੀਟਰ ਤੇ ਸੀਗੇ, ਜਦੋਂ ਮੋਗਾ ਆ ਗਿਆ ਆਪਦਾ ਆਪਦਾ ਜਿਹਾ ਲੱਗਣ ਲੱਗ ਗਿਆ।
ਹੁਣ ਉੱਥੇ ਜਦੋਂ ਰੂਮੀ ਦੇ ਮਿਲੇ ਆਪਾਂ ਨੂੰ ਰੂਮੀ ਵਾਲੇ, ਉਦੋਂ ਐਂ ਲੱਗਦਾ ਵੀ ਬਾ ਪਿੰਡ ਦੇ ਹੀ ਮਿਲ ਗਏ।
ਹਾਂ ਨਹੀਂ ਸਹੀ ਗੱਲ ਆ, ਮਾਹੌਲ ਜਿਹਾ ਬਦਲ ਜਾਂਦਾ ਹੈਗਾ। ਅਭੀ ਹੁਣੀ ਵੀ ਖਿੱਚੀ ਆਉਂਦੇ ਆ। ਬਾਬਾ ਰੱਖੇ ਕਿਰਪਾ, ਵਧੀਆ ਟਾਈਮ ਨਾਲ ਪਹੁੰਚ ਜਾਏ ਹੁਣ ਤਾਂ, ਜੇ ਨਾ ਕੋਈ ਹੋਵੇ ਉੱਨੀ ਇੱਕੀ ਹੁਣ ਪੈਂਚਰ ਸੈਂਚਰ ਕੋਈ ਬਚਾ ਰਹੇ ਯਾਰ। ਪਹਿਲਾਂ ਤਿੰਨ ਚਾਰ ਘੰਟੇ ਖਰਾਬ ਹੋ ਗਏ। ਲਓ ਵੀ ਆਪਾਂ ਪਹੁੰਚ ਗਏ ਜੀ ਕਮਾਲਪੁਰੇ ਕੰਨੇ ਦੀ ਉਧਰ ਦੀ।
ਸੜਕ ਵੱਧ ਟੁੱਟੀ ਹੋਈ ਸੀਗੀ। ਛੇ ਵੱਜ ਗਏ ਤੇ ਮਨਪ੍ਰੀਤ ਹੁਣੀ ਵੀ ਨਾਲ ਹੀ ਆ, ਆਉਂਦੇ ਆ ਖਿੱਚੀ ਪੂਰਾ।
ਟਰੈਕਟਰ ਹੁਣ ਪਤਾ ਨਹੀਂ ਕੀ ਸੱਪ ਨਿਕਲਿਆ, ਪਤਾ ਨਹੀਂ।
ਆ ਜਾ ਆ ਜਾ,
ਆ ਜਾ ਆ ਜਾ, ਹਜੇ ਤਾਂ ਸਾਨੂੰ ਵੀ ਨਹੀਂ ਪਤਾ, ਲਵੇ ਲੱਗ ਕੇ ਦੇਖਦਾ
ਜਾ ਕੇ ਹੀ ਪਤਾ ਲੱਗੂ ਕੀ ਸੱਪ ਕੱਢ ਲਿਆ। ਹਵਾ ਨਹੀਂ ਸੀ ਭਰਾਈ ਮੈਨੂੰ, ਮੈਂ ਤਾਂ ਉਹ
ਕੀ ਹੋ ਗਿਆ ਹੁਣ। ਹੈ
ਟਾਇਰ ਗਿਆ
ਜਿਹਦੇ ਹਵਾ ਭਰਾਈ ਨਹੀਂ ਸੀ
ਅੰਨਾ
ਇਹ ਵੀ। ਚੱਲ ਰੱਬ ਸਾਥ ਦਿੰਦਾ ਹੈਗਾ ਅੱਜ, ਅੱਜ ਉਹ ਰੱਬ ਸਾਥ ਦੇਈ ਜਾਂਦਾ ਹੈਗਾ। ਦੁਕਾਨ ਮੂਹਰੇ ਆ ਕੇ ਫੇਰ ਹੈ ਪਾਲਾ ਵੀ ਚੱਲ ਹੋਰ ਤਾਂ ਠੀਕ ਆ, ਚੱਲ ਜਿਹੜਾ ਕੋ ਹੋ ਗਿਆ ਹਵਾ ਗਿਆ, ਰੱਬ ਸਾਥ ਅੱਜ ਪੂਰਾ ਆਪਣੇ।
ਬਈ ਜਾਣ ਦੀ। ਹਾਂ
ਹੁੱਕ ਟੁੱਟੀ ਦੁਕਾਨ ਮੂਹਰੇ ਆ ਕੇ, ਟਾਇਰ ਪਾਟਿਆ ਫੇਰ ਦੁਕਾਨ ਮੂਹਰੇ ਆ ਕੇ।
ਹਾਂ, ਮੈਂ ਕਿਹਾ ਵੀ ਜਾਣ ਦੀ ਜਿਹੜਾ ਸੇਵਾ ਤੇ ਜਾ ਰਹੇ ਆ, ਜੇ ਸਮਾਨ ਵੱਧ ਜਾਂਦਾ ਤਾਂ ਕਾਰਗਲ ਦੀ ਜੰਗ ਜਿੰਨਾ ਸਮਾਨ ਲੈ ਜਾਓ,
ਓਏ ਹਵਾ ਤਾਂ ਨਹੀਂ ਵੱਧ ਭਰੀ
ਸਹੀ ਗੱਲ ਆ, ਸਹੀ ਗੱਲ ਆ। ਜਿੰਨਾ ਆਪਾਂ ਸਮਾਨ ਚੱਕਿਆ ਸੀਗਾ ਫੇਰ ਵੀ ਘਾਟ ਰਹਿ ਗਈ ਆ।
ਘਾਟ ਰਹਿ ਗਈ।
ਦੋ ਤਿੰਨ ਟਾਇਰ ਚੱਕੇ ਸੀ ਹਨਾ ਚਾਚਾ। ਮੈਂ ਕਿਹਾ ਸਮਾਨ ਜੇ ਕਿਸੇ ਨੇ ਜਾਣਾ ਭਾਈ ਕਾਰਗਲ ਦੀ ਜੰਗ ਜਿੰਨਾ ਲੈ ਕੇ ਜਾਇਓ, ਪਤਾ ਨਹੀਂ ਕਿਹੜੀ ਚੀਜ਼ ਦੀ ਲੋੜ ਪੈ ਜੇ।
ਕੀ ਹੋਇਆ, ਪੜਾਕਾ ਪੈ ਗਿਆ,
ਹਾਂ
ਹੁਣ ਇੱਕੋ ਲਾ ਦੀ ਬੈਠੇ ਯਾਰ, ਪੜਾਕਾ ਭੜੂਕਾ ਤਾਂ ਸੁਣਿਆ ਨਹੀਂ।
ਪੜਾਕਾ ਹੀ ਪਿਆ ਹੋਵੇ
ਹੁਣ ਤਾਂ ਚਾਚਾ ਇੱਕ ਉਮੀਦ ਹੀ ਕਰਦੇ ਆ ਵੀ ਚੱਲ ਹਨਾ ਟਾਇਰ ਟਿਊਬ ਵੱਜ ਗਈ ਹੋਵੇ। ਹੈਂ ਰੱਬ ਤੇ ਲੱਗ ਜੂ ਪਤਾ ਹਨਾ ਦੋ ਕੁ ਮਿੰਟਾਂ ਸਕਿੰਟਾਂ 'ਚ।
ਰੱਬ ਦੇ ਆਸਾਂ ਨੇ।
ਬਾਕੀ ਹੁਣ ਸੁੱਖੀ ਜਾਂਦੀ ਪਿੰਡ ਜਾ ਵੜੀਏ,
ਬਾਕੀ ਇਹ ਹਾਂ,
ਹੋਰ ਯਾਰ ਹੁਣ ਤਾਂ ਬਹੁਤ ਟਾਇਰ।
ਹੁਣ ਤਾਂ ਬਹੁਤ ਹੋ ਗਿਆ। ਹਾਂ
ਬਾਕੀ ਇੱਕ ਹੋਰ ਆ ਵੀ ਜੇ ਭਾਈ ਕੋਈ ਹੋਈ ਉਨੀ ਕੀ ਕਿ ਫਿਰ ਭਾਈ ਹੱਲ ਕਰਾਂਗੇ, ਕਿਸੇ ਪਾਸੇ ਰੱਖ ਦੇ ਦਾਂਗੇ, ਫਿਰ ਕੱਲ ਨੂੰ ਗੱਡੀ ਜਾ ਕੇ ਲੈ ਜਾਂਗੇ ਕਰਾਂ।
ਹੂੰ ਆਹੋ ਚੱਲ ਆਏ ਤਾਂ ਕੋਈ ਨਾ। ਹਾਂ ਹੂੰ ਦੇਖੋ ਨਿਗਾਹ ਪੂਰੀ ਜਿਵੇਂ ਬਿੱਲੀ ਦੀ ਸ਼ਿਕਾਰ ਤੇ ਟਿਕੀ ਹੁੰਦੀ ਹੈ ਨਾ, ਐ ਟਿਕੀ ਹੋਈ ਆ ਸਾਰਿਆਂ ਦੀ ਉੱਤੇ।
ਨਹੀਂ ਹੈ ਤਾਂ ਕਰ ਰੁਪਈਆ ਲੱਗਦੀ ਤਾਂ।
ਪੈਂਚਰ ਹੀ ਲੱਗਦਾ ਹਨਾ।
ਹਾਂ ਉਹ ਬਾਈ ਨੇ ਵੀ ਸਰ ਹਾਂ ਜਿਵੇਂ ਚੰਗਾ ਡਾਕਟਰ ਨਹੀਂ ਬ੍ਰੇਨ ਦਾ ਆਪਰੇਸ਼ਨ ਕਰਕੇ ਕਹਿੰਦਾ ਹੁੰਦਾ ਵੀ ਸਿਰ ਮਾਰ ਕੇ ਵੀ ਠੀਕ ਆ।
ਹਾਂ ਬਾਈ ਨੇ ਵੀ ਸਿਰ ਜਾ ਮਾਰ ਲਿਆ। ਹਾਂ ਹਾਂ ਠੀਕ ਆ, ਟਾਇਰ ਦਾ ਹੀ ਕੰਮ ਜਾ ਹੋਇਆ, ਟਿਊਬ ਦਾ ਬਚ ਗਈ, ਬਚ ਗਈ, ਉਹ ਬਚ ਗਈ ਜਮਾ ਕੋਲੇ ਹੀ ਰੋਕ ਲਿਆ ਤੁਸੀਂ। ਗੌਰ ਆ ਤੁਹਾਡੀ ਮੁੰਡਿਓ, ਮੁੰਡਿਓ ਗੌਰ ਆ ਓਏ ਤੁਹਾਡੀ।
ਪੂਰੀ ਗੌਰ ਹੈ ਇਹਨਾਂ ਦੀ, ਪੂਰੀ ਗੌਰ।
ਦੇ ਦੇ ਥਾਪੀ ਪਵੀ ਨੂੰ।
ਲੈ
ਹਾਂ ਗੌਰ ਆ ਵੀ ਤੇਰੀ ਵੀ, ਮਨਪ੍ਰੀਤ ਦੀ ਤਾਂ ਹੈਗੀ ਹੋਈ ਹੈਗੀ ਆ।
ਹਾਂ ਬਾ ਬਾਈ
ਬੱਲੇ ਬੱਲੇ ਬੱਲੇ, ਕਾਰੀਗਰ ਬੰਦੇ ਕੋਲੇ ਆ ਕੇ ਖੜਿਆ ਬਈ। ਹੁਣ
ਹਾਂ
ਟੂਰ ਪਾ ਕੇ ਫਿੱਟ ਕਰਤਾ ਸੀਗਾ, ਆਈਂ ਜੈਕ ਲਾ ਕੇ ਖੋਲਣ ਦੀ ਬਾਈ ਕਹਿੰਦਾ ਲੋੜ ਹੀ ਨਹੀਂ, ਆਈਂ ਫਿੱਟ ਕਰ ਦਾਂਗੇ। ਉਹੀ ਗੱਲ ਥੋੜਾ ਹਨੇਰਾ ਹੀ ਫੇਰ ਹੋ ਗਿਆ ਹਨਾ ਚਾਚਾ, ਜਿਹੜੀ ਚੀਜ਼ ਤੋਂ ਕਹਿੰਦੇ ਸੀ ਵੀ ਟਾਈਮ ਨਾ ਵਗ ਜੀਏ, ਟਾਈਮ ਨਾ ਵਗ ਜੀਏ, ਚੱਲ ਜਿਹੜੀ ਸੈਂਤ ਕੰਮ ਹੋਣਾਗਾ।
ਜਿਹੜੀ ਸ਼ਾਇਦ ਜਿਹੜੀ ਸ਼ਾਇਦ
ਹੂੰ ਉਹ ਵੀ ਫਾਈਨਲੀ ਰਾਏਕੋਟ ਪਹੁੰਚ ਗਏ। ਇੰਨਾ ਕੁ ਹੋਣ ਤੋਂ ਬਾਅਦ ਤਿੰਨ ਚਾਰ ਵਾਰੀ ਟਾਇਰ ਪੈਂਚਰ ਹੋ ਗਏ, ਕਦੇ ਹੁੱਕ ਟੁੱਟ ਗਈ, ਸਾਰੀਆਂ ਗੱਲਾਂ ਤੋਂ ਬਾਅਦ ਚਲੋ ਹੁਣ ਰਾਏਕੋਟ ਪਹੁੰਚ ਗਏ। ਇੱਥੋਂ ਆਪਣਾ ਪਿੰਡ ਹੈਗਾ ਦਸ ਬਾਰਾਂ ਕਿਲੋਮੀਟਰ ਤੇ। ਬਾਕੀ ਚਲੋ ਹੁਣ ਮੈਂ ਕਹਿੰਦਾ ਹੁਣ ਨਾ ਕੋਈ ਘਟਨਾ, ਹੁਣ ਨਾ ਡਾਕਟਰਾਂ ਕੋਈ ਘਟਨਾ ਵਾਪਰੇ ਹਨਾ।
ਹਾਂ ਹੁਣ ਲੱਗੇ।
ਹੁਣ ਤਾਂ ਠੋਕ ਕੇ ਜੇ ਆਹ ਗੱਲ ਕਹੀ ਨਹੀਂ ਜਾਂਦੀ ਵੀ ਚੱਲ ਹੁਣ ਪਹੁੰਚ ਜਾਂਗੇ ਪਿੰਡ।
ਹਾਂ ਉਸ ਹਿਸਾਬ ਨਾਲ ਤਾਂ ਹੁਣ ਨੂੰ ਅੱਧੇ ਪਿੰਡ ਪਹੁੰਚੇ ਹੁੰਦੇ, ਪੰਜ ਵਜੇ ਨੂੰ ਪਹੁੰਚ ਜਾਂਦੇ
ਚੱਲ ਸਹੀ ਗੱਲ ਆ, ਸਹੀ ਗੱਲ ਆ। ਹਾਂ, ਜੇ ਜਮੇ ਹੀ ਨਾ ਚੱਲ ਕੋਈ ਟਾਇਰ ਪੈਂਚਰ ਹੁੰਦਾ ਫਿਰ ਤਾਂ ਆਪਾਂ ਤਿੰਨ ਕੁ ਵਜੇ ਨੂੰ ਹੀ ਪਹੁੰਚ ਜਾਂਦੇ।
ਪਹੁੰਚ ਜਾਂਦੇ ਪਹੁੰਚ ਜਾਂਦੇ।
ਚਾਰ ਘੰਟੇ ਸਿੱਧੇ ਖਰਾਬ ਹੋਏ ਨੇ।
ਹਜੇ ਵੀ ਚੱਲ ਸੁੱਕੀ ਜਾਂਦੀ ਪਹੁੰਚ ਜੀਏ, ਹੁਣ ਤਾਂ ਮਿੰਟ ਮਿੰਟ ਸਾਹ ਹੀ ਆ।
ਹਾਂ ਚਲੋ ਸਹੀ ਗੱਲ ਆ, ਸਹੀ ਗੱਲ ਆ। ਦੇਖਦੇ ਆ ਬਾਕੀ ਬਈ। ਲੋ ਵੀ ਖਾਸਾ ਕੁਝ ਹੋਣ ਤੋਂ ਬਾਅਦ, ਜੱਦੋ ਜਹਿਦ ਤੋਂ ਬਾਅਦ ਅੱਜ ਚਲੋ ਪਿੰਡ ਪਹੁੰਚ ਹੀ ਗਏ ਫਾਈਨਲੀ। ਰੈਕੋਰਡ ਤੋਂ ਬਾਅਦ, ਬੱਤੀਆਂ ਤੋਂ ਬਾਅਦ ਹੁਣ ਨਹੀਂ ਕੋਈ ਚਲੋ ਚੀਜ਼ ਹੋਈ, ਸੁੱਖੀ ਸਾਂਦੀ ਵਧੀਆ ਪਿੰਡ ਪਹੁੰਚ ਗਏ। ਡਾਕਟਰ ਐਂ ਲੱਗਦਾ ਹਨਾ ਵੀ ਬਾਹਲੇ ਟਾਈਮ ਬਾਅਦ ਜਿਵੇਂ ਪਿੰਡ ਆਏ ਹੁੰਦੇ ਹਨ ਜਿਵੇਂ।
ਹਾਂ, ਮਹੀਨੇ ਹੀ ਹੋ ਗਏ ਜਿਵੇਂ ਕਈ ਮਹੀਨੇ ਹੋ ਗਏ।
ਹਾਂ ਸਹੀ ਗੱਲ ਆ ਯਾਰ ਹਨਾ, ਉੱਥੇ ਚਾਹੇ ਚੀਜ਼ ਆ ਲੱਗਿਆ ਸੀ, ਹੁਣ ਪਿੰਡ ਆ ਕੇ ਐਂ ਲੱਗਦਾ ਵੀ ਹਨਾ ਖਾਸਾ ਕੁਝ ਰਹਿ ਗਿਆ।
ਆਸਾ ਕੋ ਹੈ ਨਾ, ਇੱਕ ਤਾਂ ਹਜੇ ਪੂਰੀ ਕੀਮਤੀ ਚੀਜ਼ ਮਗਰ ਰਹੀ ਸੀ ਜਿਹੜੀ ਕਿਉਂ ਨਾਲ ਹੁੰਦੀ ਫੇਰ ਗੱਲ ਹੋਰ ਹੁੰਦੀ।
ਹਾਂ ਹਾਂ
ਘਰੇ ਜਾਣ ਨੂੰ ਜੀਅ ਨਹੀਂ ਕਰਦਾ ਖਾਲੀ ਹੱਥ।
ਨਹੀਂ ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਾ, ਇੱਕ ਅੱਧੇ ਦਿਨ ਦੀ ਗੱਲ ਆ, ਕੋਈ ਨਾ ਲਿਆਵਾਂਗੇ।
ਆਜੂ ਅੱਗੇ ਕਿਹੜਾ ਲਿਖਿਆ ਹੋਇਆ ਹਜੇ।
ਹਾਂ ਇੱਕ ਕਿਹੜਾ ਦਾ ਦਾਣਾ ਪਾਣੀ ਹੋਰ ਲਿਖਿਆ ਹੋਇਆ ਹਜੇ। ਚੱਲ ਕੋਈ ਨਾ। ਲਓ ਵੀ ਫਾਈਨਲੀ ਪਹੁੰਚ ਗਏ ਸੀਗੇ ਪਿੰਡ ਹੁਣ।
ਵੱਜ ਗਏ ਪੌਣੇ ਪੌਣੇ ਅੱਠ,
ਤੇ ਕਿੰਨੇ ਵੱਜ ਗਏ? ਪੌਣੇ ਅੱਠ ਹੋ ਗਏ,
ਸਵਾ ਪੰਜ ਤੁਰੇ ਸੀ ਉਹ।
ਸਵਾ ਪੰਜ ਉੱਤੇ ਸੁਬਾਹ ਤੁਰੇ ਸੀਗੇ ਆਪਾਂ, ਯਾਨੀ ਮੰਨ ਕੇ ਚੱਲੋ ਚੌਦਾਂ ਘੰਟੇ ਹੋ ਗਏ ਡਾਕਟਰ, ਚੌਦਾਂ ਘੰਟੇ ਤਕਰੀਬਨ ਹੋ ਗਏ।
ਹਾਂ,
ਤੇ ਉੱਤੇ ਜਾਂਦਿਆਂ ਨੂੰ ਵੀ ਚੌਦਾਂ ਘੰਟੇ ਹੀ ਲੱਗ ਗਏ ਸੀਗੇ। ਉੱਤੇ ਵੀ ਟਾਇਰ ਪੈਂਚਰ ਹੋ ਗਏ ਸੀਗੇ, ਕਈ ਟਾਇਰ ਪਾਟ ਗਏ ਸੀਗੇ। ਟਾਇਰ ਉਹਨੂੰ ਉੱਤੇ ਬਹੁਤ ਜ਼ਿਆਦਾ ਪਿੱਛੇ ਮੁੜਨਾ ਪਿਆ ਜਾਂਦਿਆਂ ਹੋਇਆਂ ਨੂੰ, ਤਾਂ ਕਰਕੇ ਸਮਾਂ ਲੱਗ ਗਿਆ ਸੀਗਾ। ਅੱਜ ਵੀ ਤੁਸੀਂ ਬਲੌਗ ਜਿੱਦੇ ਮੈਂ ਦੇਖੋਗੇ ਵੀ ਸਮਾਂ ਲੱਗ ਗਿਆ। ਚਲੋ ਕੋਈ ਨਾ।
ਨਾ ਖੜਤਾ ਮੈਨੇ ਟਾਈਮ ਜ਼ਿਆਦਾ ਲੱਗ ਗਿਆ।
ਹਾਂ ਟਾਇਰ ਲੱਗ ਗਿਆ ਨਾਲ, ਲੱਗ ਗਿਆ ਬਾਹਲਾ ਲੰਬਾ ਬਈ ਟਰਾਲਾ ਵੀ ਹੈ ਨਾ ਇਹ।
ਹੋਰ।
ਲਓ ਵੀ ਹੁਣ ਤੇਲ ਪਵਾਉਣ ਲੱਗ ਗਏ ਸੀ ਇੱਥੋਂ। ਲਓ ਵੀ ਮਿੱਤਰੋ, ਮਨਪ੍ਰੀਤ ਹੁਣੀ ਵੀ ਨਾਲ ਹੀ ਆ ਗਏ ਆ। ਬਾਕੀ ਦਾ ਸਾਰਾ ਕੁਝ ਦੇਖਿਓ ਤੁਸੀਂ ਬਲੌਗ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਕਮੈਂਟ ਕਰਿਓ। ਧੰਨਵਾਦ ਜੀ। ਬਾਕੀ ਦੀ ਕੱਲ੍ਹ ਨੂੰ ਸਵੇਰੇ ਲਾਹਾਂਗੇ ਆਪਾਂ ਟਰੈਕਟਰ ਟਰੂਟਰ, ਹੁਣ ਹੁਣ ਤਾਂ ਹੀ ਘਰੇ ਖੜਾ ਦਾਂਗੇ, ਫਿਰ ਪੈਨੇ ਆ ਗੁਰਦੁਆਰਾ ਸਾਹਿਬ ਖੜਾ ਦਾਂਗੇ ਤੇ ਕੱਲ੍ਹ ਨੂੰ ਸੁਬਾਹ ਲਾਹਾਂਗੇ। ਬਾਕੀ ਦੀ ਜਾਣਕਾਰੀ ਹੁਣ ਇਸ ਤੋਂ ਬਾਅਦ ਅਗਲੇ ਬਲੌਗਾਂ 'ਚ ਦੇਖਿਓ। ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ।